ਸੰਗਤ ਜੀ, sakhi malakdimoj। ਇੱਕ ਦਫਾ ਦਾ ਜ਼ਿਕਰ ਹੈ, ਇੱਕ ਭੇਖੀ ਸਾਧੂ ਨੂੰ ਗੁਰੂ ਨਾਨਕ ਸਾਹਿਬ ਦੇ ਨਾਲ ਰਹਿਣ ਦਾ ਇਤਫਾਕ ਹੋਇਆ। ਜਿਹੜੇ ਭੇਖ ਨਾਲ ਬੱਝੇ ਹੋਏ ਹੁੰਦੇ ਨੇ, ਉਹਨਾਂ ਨੂੰ ਨਾਮ ਅਤੇ ਗੁਰੂ ਉੱਤੇ ਬਹੁਤ ਥੋੜ੍ਹਾ ਵਿਸ਼ਵਾਸ ਹੁੰਦਾ ਹੈ, ਬਹੁਤ ਘੱਟ ਵਿਸ਼ਵਾਸ ਹੁੰਦਾ ਹੈ। ਇੱਕ ਦਿਨ ਉਹ ਭੇਖੀ ਕਹਿੰਦਾ ਹੈ ਕਿ ਮੈਨੂੰ ਕੋਈ ਮਹਾਤਮਾ ਦੱਸੋ ਤਾਂ ਕਿ ਮੈਂ ਉਹਦੀ ਸੋਹਬਤ ਕਰ ਸਕਾਂ। ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਬੜੇ ਬੜੇ ਮਹਾਤਮਾ ਨੇ, ਫਿਰ ਵੀ ਜੇਕਰ ਤੂੰ ਜਾਣਾ ਹੀ ਹੈ ਤਾਂ ਤੇਰੇ ਰਾਹ ਵਿੱਚ ਇੱਕ ਭਾਈ ਲਾਲੋ ਤਰਖਾਣ ਹੈ, ਉਹਦੇ ਕੋਲ ਤੂੰ ਚਲਾ ਜਾ। ਜਦ ਉੱਥੇ ਗਿਆ ਤਾਂ ਅੱਗੇ ਭਾਈ ਲਾਲੋ ਉੱਠ ਖਲੋਤਾ, ਮੰਜਾ ਡਾਹ ਦਿੱਤਾ, ਸਾਧੂ ਬੈਠ ਗਿਆ। ਭਾਈ ਲਾਲੋ ਨੇ ਕੋਈ ਗੱਲ ਨਹੀਂ ਕੀਤੀ ਅਤੇ ਆਪਣਾ ਕੰਮ ਕਰਦਾ ਰਿਹਾ। ਥੋੜ੍ਹੀ ਦੇਰ ਬੈਠ ਕੇ ਸਾਧੂ ਨਿਰਾਸ਼ ਹੋ ਕੇ ਜਦ ਜਾਣ ਲੱਗਾ ਤਾਂ ਭਾਈ ਲਾਲੋ ਨੇ ਕਿਹਾ, ਦੋ ਘੰਟੇ ਸਬਰ ਕਰੋ, ਮੈਨੂੰ ਇੱਕ ਥੋੜ੍ਹਾ ਜਿਹਾ ਜ਼ਰੂਰੀ ਕੰਮ ਹੈ, ਮੈਂ ਕਰ ਲਵਾਂ, ਫਿਰ ਮੈਂ ਤੁਹਾਡੀ ਸੇਵਾ ਵਿੱਚ ਜ਼ਰੂਰ ਬੈਠਾਂਗਾ। ਸਾਧੂ ਮਨ ਵਿੱਚ ਕਹਿੰਦਾ ਹੈ ਕਿ ਇਹ ਤਾਂ ਨਿਰਾ ਸੰਸਾਰੀ ਹੈ, ਇਹਨੂੰ ਦੁਨੀਆ ਦੇ ਕੰਮਕਾਜ ਹੀ ਨਹੀਂ ਛੱਡਦੇ, ਇਹ ਮਹਾਤਮਾ ਕਿਹੋ ਜਿਹਾ ਹੈ। ਇੱਧਰ ਭਾਈ ਲਾਲੋ ਨੇ ਦੋ ਬਾਹੀਆਂ ਲਈਆਂ, ਉਹਨਾਂ ਨੂੰ ਜੋੜ ਕੇ ਮੁਰਦਾ ਰੱਖਣ ਵਾਲੀ ਸੀੜ੍ਹੀ ਬਣਾਈ ਅਤੇ ਆਖਰੀ ਸੰਸਕਾਰ ਦਾ ਹੋਰ ਸਮਾਨ ਇਕੱਠਾ ਕੀਤਾ। ਸਾਧੂ ਨੇ ਦੇਖਿਆ ਅਤੇ ਪੁੱਛਿਆ, ਇਹ ਕੀ ਕਰ ਰਹੇ ਹੋ? ਤਾਂ ਭਾਈ ਲਾਲੋ ਨੇ ਕਿਹਾ, ਮੇਰਾ ਪੁੱਤਰ ਜਿਹੜਾ ਕਿ ਮੁਕਲਾਵਾ ਲੈਣ ਗਿਆ ਸੀ, ਛੱਤ ਤੋਂ ਡਿੱਗ ਕੇ ਮਰ ਗਿਆ ਹੈ, ਇਹ ਸੀੜ੍ਹੀ ਉਹਦੇ ਵਾਸਤੇ ਬਣਾਈ ਹੈ। ਸਾਧੂ ਕਹਿੰਦਾ ਹੈ, ਭਾਈ ਲਾਲੋ, ਜੇਕਰ ਤੈਨੂੰ ਪਤਾ ਸੀ ਤਾਂ ਤੂੰ ਉੱਥੇ ਜਾ ਕੇ ਪੁੱਤਰ ਨੂੰ ਨਾਲ ਲੈ ਆਉਣਾ ਸੀ। ਭਾਈ ਲਾਲੋ ਨੇ ਕਿਹਾ, ਜੋ ਵਾਹਿਗੁਰੂ ਦੀ ਰਜ਼ਾ ਉਹੀ ਹੁੰਦਾ ਹੈ। ਸਾਧੂ ਕਹਿੰਦਾ ਹੈ, ਜਾਂ ਫਿਰ ਤੇਰੀ ਕੋਈ ਪੁੱਤਰ ਨਾਲ ਦੁਸ਼ਮਣੀ ਹੋਵੇਗੀ ਜਾਂ ਤੂੰ ਪੁੱਤਰ ਨੂੰ ਨਹੀਂ ਰੱਖਣਾ ਚਾਹੁੰਦਾ ਹੋਏਗਾ। ਇਹ ਕਹਿ ਕੇ ਨਿਰਾਸ਼ ਹੋ ਕੇ ਜਾਣ ਲੱਗਾ ਤਾਂ ਭਾਈ ਲਾਲੋ ਨੇ ਕਿਹਾ, ਜਾ, ਮੈਂ ਤੈਨੂੰ ਕਹਿੰਦਾ ਹਾਂ ਕਿ ਅੱਜ ਤੋਂ ਅੱਠਵੇਂ ਦਿਨ ਤੂੰ ਇਸ ਦਰਖਤ ਦੇ ਫਾਂਸੀ ਲੱਗ ਕੇ ਮਰਨਾ ਹੈ, ਜੇ ਜੇਕਰ ਤੂੰ ਬਚ ਸਕਦਾ ਹੈ ਤੇ ਬਚ ਜਾ। ਮੇਰੇ ਖਿਆਲ ਵਿੱਚ ਤਾਂ ਜੋ ਕੁਝ ਹੋਣਾ ਹੁੰਦਾ ਹੈ ਹੋ ਕੇ ਹੀ ਰਹਿੰਦਾ ਹੈ। ਹੁਣ ਸਾਧੂ ਨੂੰ ਫਿਕਰ ਪੈ ਗਿਆ ਕਿ ਸ਼ਾਇਦ ਮੇਰੇ ਨਾਲ ਵੀ ਅਜਿਹਾ ਨਾ ਹੋ ਜਾਏ। ਸੋਚਿਆ ਕਿ ਮੈਂ ਇਸ ਰੁੱਖ ਤੋਂ ਦੂਰ ਚਲਾ ਜਾਵਾਂ ਤਾਂ ਕਿ ਫਾਂਸੀ ਲੱਗਣ ਦਾ ਸਵਾਲ ਹੀ ਨਾ ਹੋਵੇ। ਇਹ ਸੋਚ ਕੇ ਉਹ ਚਾਰ ਦਿਨ ਤੱਕ ਜਿੰਨਾ ਦੌੜ ਸਕਿਆ ਦੌੜਦਾ ਰਿਹਾ, ਭੁੱਖਾ ਪਿਆਸਾ, ਆਖਰ ਵਿਆਕੁਲ ਹੋ ਕੇ ਡਿੱਗ ਪਿਆ ਅਤੇ ਸੋ ਗਿਆ। ਜਦ ਉੱਠਿਆ ਤਾਂ ਦਿਸ਼ਾ ਦਾ ਖਿਆਲ ਨਾ ਰਿਹਾ, ਤਾਂ ਉਹ ਵਾਪਸ ਉਸੇ ਰਾਹ 'ਤੇ ਹੀ ਪੈ ਗਿਆ ਜਿਸ ਵੱਲੋਂ ਆਇਆ ਸੀ ਅਤੇ ਚਾਰ ਦਿਨ ਬਰਾਬਰ ਦੌੜਦਾ ਰਿਹਾ। ਆਖਰ ਉਸ ਜਗ੍ਹਾ ਉੱਤੇ ਪੁੱਜ ਗਿਆ ਜਿੱਥੋਂ ਅੱਠਵੇਂ ਦਿਨ ਪਹਿਲਾਂ ਦੌੜਨਾ ਸ਼ੁਰੂ ਕੀਤਾ ਸੀ। ਜਦ ਅੱਠ ਦਿਨ ਹੋਏ ਤੇ ਕਹਿੰਦਾ ਹੈ, ਮੈਨੂੰ ਹੁਣ ਫਾਂਸੀ 'ਤੇ ਕਿਹਨੇ ਲਟਕਾਉਣਾ ਹੈ?
ਮੈਂ ਉਸ ਰੁੱਖ ਤੋਂ ਤਾਂ ਬਹੁਤ ਦੂਰ ਆ ਗਿਆ ਹਾਂ। ਭਾਈ ਲਾਲੋ ਝੂਠਾ ਹੈ, ਮੇਰਾ ਅੱਜ ਦਾ ਦਿਨ ਬਾਕੀ ਹੈ। ਇਹ ਸੋਚ ਕੇ ਉਸੇ ਰੁੱਖ ਦੇ ਹੇਠਾਂ ਸੋ ਗਿਆ। ਉੱਧਰੋਂ ਥੋੜ੍ਹੀ ਦੂਰ ਇੱਕ ਸ਼ਹਿਰ ਵਿੱਚ ਕੁਝ ਚੋਰਾਂ ਨੇ ਚੋਰੀ ਕੀਤੀ ਅਤੇ ਮਾਲ ਲੁੱਟ ਕੇ ਉੱਥੋਂ ਦੀ ਲੰਘ ਰਹੇ ਸੀ। ਜਿੰਨੇ ਜੇਵਰ ਅਤੇ ਹੋਰ ਹੋਰ ਸਮਾਨ ਸੀ, ਉਹਨਾਂ ਨੇ ਸਾਰਾ ਵੰਡ ਲਿਆ। ਇੱਕ ਹਾਰ ਰਹਿ ਗਿਆ। ਖਿਆਲ ਕੀਤਾ ਕਿ ਇਹਨੂੰ ਤੋੜ ਕੇ ਵੰਡ ਲਈਏ, ਪਰ ਖਿਆਲ ਆਇਆ ਕਿ ਇਹ ਬੜੀ ਸੋਹਣੀ ਚੀਜ਼ ਹੈ, ਕਿਉਂ ਨਾ ਇਸ ਜੋਗੀ ਦੇ ਗਲ ਵਿੱਚ ਪਾ ਦਈਏ, ਜਦੋਂ ਜਾਗੇਗਾ ਤੇ ਆਪੇ ਲੈ ਲਵੇਗਾ। ਇਹ ਸੋਚ ਕੇ ਹਾਰ ਸੁੱਤੇ ਹੋਏ ਸਾਧੂ ਦੇ ਗਲ ਵਿੱਚ ਪਾ ਦਿੱਤਾ ਅਤੇ ਚਲੇ ਗਏ। ਜਦ ਦਿਨ ਹੋਇਆ ਤਾਂ ਸਿਪਾਹੀਆਂ ਨੇ, ਜਿਹੜੇ ਕਿ ਉਹਨਾਂ ਚੋਰਾਂ ਨੂੰ ਲੱਭ ਰਹੇ ਸੀ, ਉਸ ਸਾਧੂ ਨੂੰ ਉਹਨਾਂ ਨੇ ਫੜ ਲਿਆ ਅਤੇ ਹਾਕਮ ਦੇ ਅੱਗੇ ਪੇਸ਼ ਕਰ ਦਿੱਤਾ। ਉਸ ਜ਼ਮਾਨੇ ਵਿੱਚ ਸਜ਼ਾਵਾਂ ਬਹੁਤ ਸਖਤ ਹੁੰਦੀਆਂ ਸੀ। ਹਾਕਮ ਨੇ ਬਿਨਾਂ ਬਿਆਨ ਲਏ ਫਾਂਸੀ ਦਾ ਹੁਕਮ ਸੁਣਾ ਦਿੱਤਾ ਅਤੇ ਹੁਕਮ ਦਿੱਤਾ ਕਿ ਇਸ ਨੂੰ ਉਸੇ ਦਰਖਤ 'ਤੇ ਲਟਕਾ ਕੇ ਫਾਂਸੀ ਦੇ ਦਿੱਤੀ ਜਾਵੇ ਜਿਸ ਦਰਖਤ ਦੇ ਥੱਲੇ ਇਹ ਸੁੱਤਾ ਹੋਇਆ ਸੀ। ਜੇਕਰ ਮੁਜਰਮ ਜੁਰਮ ਦਾ ਇਕਬਾਲ ਕਰ ਲਏ ਤਾਂ ਗਵਾਹੀ ਦੀ ਜ਼ਰੂਰਤ ਨਹੀਂ ਰਹਿੰਦੀ। ਇਸ ਤਰ੍ਹਾਂ ਜਿਹਦੇ ਕੋਲੋਂ ਚੋਰੀ ਦਾ ਮਾਲ ਮਿਲ ਜਾਵੇ, ਉਹਨੂੰ ਬਿਨਾਂ ਬਿਆਨ ਲਏ ਮੁਲਜ਼ਮ ਕਰਾਰ ਕਰ ਦਿੱਤਾ ਜਾਂਦਾ ਹੈ। ਫਿਰ ਜਿਸ ਨੂੰ ਫਾਂਸੀ ਦੇਣੀ ਹੋਵੇ, ਉਸ ਨੂੰ ਪੁੱਛ ਲੈਂਦੇ ਨੇ ਕਿ ਜੇਕਰ ਤੂੰ ਕਿਸੇ ਨੂੰ ਮਿਲਣਾ ਹੈ ਤਾਂ ਦੱਸ, ਉਹਦੇ ਨਾਲ ਮਿਲਾ ਦਈਏ। ਸੋ ਉਸ ਸਾਧੂ ਨੂੰ ਪੁੱਛਿਆ ਗਿਆ, ਤੂੰ ਕਿਸ ਨੂੰ ਮਿਲਣਾ ਹੈ? ਕਹਿਣ ਲੱਗਾ, ਇੱਕ ਭਾਈ ਲਾਲੋ ਹੈ, ਉਸ ਨੂੰ ਮਿਲਣਾ ਹੈ। ਭਾਈ ਲਾਲੋ ਨੂੰ ਬੁਲਾਇਆ ਗਿਆ। ਜਦੋਂ ਆਇਆ ਤਾਂ ਸਾਧੂ ਕਹਿੰਦਾ ਹੈ ਕਿ ਤੂੰ ਠੀਕ ਕਹਿੰਦਾ ਸੀ, ਮੇਰੀ ਗਲਤੀ ਸੀ ਕਿ ਮੈਂ ਨਹੀਂ ਮੰਨਿਆ। ਹੁਣ ਸਾਹਮਣੇ ਉਹੀ ਦਰਖਤ ਹੈ, ਮੈਂ ਵੀ ਉਹੀ ਹਾਂ, ਫਾਂਸੀ ਦਾ ਹੁਕਮ ਵੀ ਹੋ ਚੁੱਕਾ ਹੈ। ਕਿਰਪਾ ਕਰਕੇ ਮੇਰੇ 'ਤੇ ਕਿਰਪਾ ਕਰੋ, ਜਿਵੇਂ ਹੋ ਸਕਦਾ ਹੈ ਮੈਨੂੰ ਬਚਾ ਲਓ, ਮੈਂ ਸਾਰੀ ਉਮਰ ਤੁਹਾਡਾ ਉਪਕਾਰ ਨਹੀਂ ਭੁੱਲਾਂਗਾ। ਭਾਈ ਲਾਲੋ ਨੇ ਕਿਹਾ, ਮੈਂ ਸਤਿਗੁਰੂ gurunanakdevji ਦੇ ਅੱਗੇ ਬੇਨਤੀ ਕਰਦਾ ਹਾਂ, ਆਸ ਹੈ ਕਿ ਉਹ ਮੇਰੀ ਬੇਨਤੀ ਨੂੰ ਜ਼ਰੂਰ ਸੁਣਨਗੇ ਅਤੇ ਤੈਨੂੰ ਜ਼ਰੂਰ ਬਚਾ ਲੈਣਗੇ। ਤੂੰ ਮੈਨੂੰ ਅੱਧੇ ਘੰਟੇ ਦਾ ਸਮਾਂ ਦੇ, ਸਬਰ ਕਰ। ਇੰਨੇ ਵਿੱਚ ਖਬਰ ਆ ਗਈ ਕਿ ਚੋਰ ਜਿਹੜੇ ਨੇ ਉਹ ਫੜੇ ਗਏ ਨੇ। ਚੋਰਾਂ ਨੇ ਸੋਚਿਆ ਕਿ ਹੁਣ ਇਕਬਾਲ ਕਰ ਲਈਏ ਕਿ ਚੋਰੀ ਅਸੀਂ ਕੀਤੀ ਹੈ, ਐਸਾ ਨਾ ਹੋਵੇ ਕਿ ਸਾਧੂ ਬੇਗੁਨਾਹ ਹੀ ਮਾਰਿਆ ਜਾਏ। ਜਦ ਚੋਰਾਂ ਨੇ ਚੋਰੀ ਦਾ ਸਾਰਾ ਮਾਲ ਦੇ ਦਿੱਤਾ ਤਾਂ ਹਾਕਮ ਨੇ ਉਸ ਸਾਧੂ ਨੂੰ ਛੱਡ ਦਿੱਤਾ। ਸਾਧੂ ਸਿੱਧਾ ਭਾਈ ਲਾਲੋ ਦੇ ਘਰ ਪਹੁੰਚਿਆ ਤੇ ਫਿਰ ਗੁਰੂ ਨਾਨਕ ਸਾਹਿਬ ਦੇ ਪਾਸ ਜਾ ਕੇ ਕਹਿੰਦਾ ਹੈ, ਨਾਮਦਾਨ ਦਿਓ, ਮੈਨੂੰ ਆਪਣੇ ਚਰਨਾਂ ਨਾਲ ਲਾ ਲਓ।
ਸੰਗਤ ਜੀ, ਜੇ ਤੁਹਾਨੂੰ ਇਹ ਸਾਖੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਕਮੈਂਟਸ ਵਿੱਚ ਸਾਨੂੰ ਦੱਸੋ ਕਿ ਤੁਹਾਨੂੰ ਇਹ ਸਾਖੀ ਕਿਵੇਂ ਦੀ ਲੱਗੀ ਹੈ।